ਲਗਾਤਾਰ ਲੋਕੀ ਦੇਖਦੇ ਨੇ ਯੂਨਾਈਟਿਡ ਸਿੱਖ ਵੱਲੋਂ ਸੇਵਾ ਨਿਭਾਈ ਜਾਂਦੀ ਹੈ, ਅੱਜ ਇੱਕ ਹੋਰ ਸੇਵਾ ਨਿਭਾਈ ਗਈ ਹੈ ਕਿ ਤੁਸੀਂ ਈ ਰਿਕਸ਼ਾ ਦਿੱਤਾ, ਉਹ ਵੀ ਅ, ਰਾਗੀ ਸਿੰਘ ਜੀ ਨੂੰ ਦਿੱਤਾ।
ਤੋ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅਸੀਂ ਪਿਛਲੇ ਦਿਨਾਂ 'ਚ ਕਰੀਬ ਵੀਹ ਤੋਂ ਲੈ ਕੇ ਬਾਈ ਤੱਕ ਈ ਰਿਕਸ਼ਾ ਦੇ ਚੁੱਕੇ ਹਾਂ।
ਜੀ।
ਅੱਜ ਬਹੁਤ ਖੁਸ਼ੀ ਹੋ ਰਹੀ ਹੈ ਵੀ ਪਹਿਲਾ ਇਹ ਜੋਰਾ ਸਿੰਘ ਨਿਕਲਿਆ। ਸਾਡਾ ਮਕਸਦ ਹੀ ਇਹ ਸੀ ਜਿਹੜੇ ਗੁਰਦੁਆਰਾ ਸਾਹਿਬ ਨਾਲ ਸੰਬੰਧਿਤ ਨੇ, ਇਹਨਾਂ ਨੂੰ ਵੀ ਰੁਜ਼ਗਾਰ ਵਾਸਤੇ ਕੁਛ ਨਾ ਕੁਛ ਕੀਤਾ ਜਾਏ। ਤੋ ਅੱਜ ਦਿਨ ਬਹੁਤ ਖੁਸ਼ੀ, ਅਸੀਂ ਅਸੀਂ ਉਸ ਮਕਸਦ ਵਿੱਚ ਕਾਮਯਾਬ ਹੋਣਾ ਸ਼ੁਰੂ ਹੋਏ ਹਾਂ।
ਦਾਸ ਨੇ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਦਾਸ ਦਾ ਵੀ ਗੁਜ਼ਾਰਾ ਨਹੀਂ ਹੋ ਪਾ ਰਿਹਾ। ਦਾਸ ਦੀ ਤਨਖਾਹ ਪੰਤਾਲੀ ਸੌ ਰੁਪਈਆ ਤੇ ਰਾਗੀ ਸਿੰਘ ਸ- ਦੀ ਸੇਵਾ, ਤਬਲੇ ਦੀ ਸੇਵਾ ਕਰਦਾ ਪਿਆ।
ਤੁਹਾਨੂੰ ਆਪਣੀ ਦਿਸ਼ਾ ਬਦਲਣੀ ਪਏਗੀ, ਲੋੜਵੰਦਾਂ ਦਾ ਹੱਥ ਫੜੋ। ਬਾਬੇ ਨਾਨਕ ਦਾ ਸਿਧਾਂਤ ਇਹ ਨਹੀਂ ਸੀ, ਔਰ ਗੁਰੂ ਨਾਨਕ ਸਾਹਿਬ ਨੇ ਦੇਖੋ ਉਹਨਾਂ ਨੇ ਵੀ ਕਿਰਤ ਕੀਤੀ ਹੈ।
ਤਕਰੀਬਨ ਨੜਿੰਨਵੇਂ ਪਰਸੈਂਟ ਜਿੰਨੇ ਵੀ ਰਾਗੀ ਸਿੰਘ ਕਥਾਵਾਚਕ ਪ੍ਰਚਾਰਕ ਹਨ, ਉਹਨਾਂ ਸਾਰਿਆਂ ਦੀ ਤਨਖਾਹ ਪੰਜ ਹਜ਼ਾਰ, ਛੇ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਇਹ ਤਨਖਾਹ ਇਹਦੇ ਵਿੱਚ ਆ।
ਜੀ।
ਉਹਨਾਂ ਕਿਸੇ ਦਾ ਵੀਰ ਦਾ ਇੰਨੇ 'ਚ ਗੁਜ਼ਾਰਾ ਨਹੀਂ ਹੋ ਰਿਹਾ। ਅਗਰ ਗੁਰੂ ਘਰ ਦੇ ਵਿੱਚ ਰਾਗੀ ਸਿੰਘ ਪ੍ਰਚਾਰਕ ਦੀ ਤਨਖਾਹ ਪੰਦਰਾਂ ਹਜ਼ਾਰ ਸਿੰਘ ਦੀ ਤਨਖਾਹ ਹੋ ਜਾਏ, ਇੱਕ ਬੰਦੇ ਦੇ ਸਿੰਘ ਹੋਵੇ, ਤੇ ਦੂਸਰੇ ਦੂਸਰੇ ਬਾਹਰੋਂ ਕਿਸੇ ਸਿੰਘ ਨੂੰ ਕਿਉਂ ਕਹੇ ਕਿ ਮੇਰੀ ਹੈਲਪ ਕਰੋ? ਕਿ ਮੈਂ ਆ ਫਿਰ ਬੇਨਤੀ ਕਰਦਾ ਪਿਆ, ਆਪਣੇ ਰਾਗੀ ਸਿੰਘਾਂ ਪ੍ਰਚਾਰਕਾਂ ਦੀ ਬਾਂਹ ਫੜੋ, ਉਹਨਾਂ ਦਾ ਸਾਥ ਦਿਓ, ਉਹਨਾਂ ਨੂੰ ਇੱਕ ਲੇਬਰ ਵਾਲਾ ਭਈਆ ਨਾ ਸਮਝ ਕੇ ਨਾ ਇਹੋ ਜਿਹੇ ਹਾਲਾਤ ਬਣਾਓ।